Punjab kings ਨੂੰ ਐਵੇਂ ਨਾ ਜਾਣਿਓ, ਮੈਂ ਦੱਸਦਾ ਤੁਹਾਨੂੰ। I P L the history ਵੇਖੋ ਪਹਿਲਾਂ ਜਾ ਕੇ। ਸਭ ਤੋਂ ਹਾਈਐਸਟ ਸਕੋਰ ਪੰਜਾਬ ਕਿੰਗਸ ਨੇ ਚੇਜ਼ ਕੀਤਾ। ਯਾਦ ਹੋਣਾ ਤੁਹਾਨੂੰ, ਦੋ ਹਜ਼ਾਰ ਚੌਵੀ ਦੇ ਵਿੱਚ ਕੇ ਕੇ ਆਰ ਨੇ ਦੋ ਸੌ ਇਕਾਹਠ ਸਕੋਰ ਬਣਾਏ ਸੀ ਤੇ ਸਿਰਫ ਦੋ ਵਿਕਟਾਂ ਦੇ ਨੁਕਸਾਨ ਨਾਲ ਪੰਜਾਬ ਕਿੰਗਸ ਦੋ ਸੌ ਬਾਹਠ ਸਕੋਰ ਬਣਾ ਗਈ ਸੀ। ਸਭ ਤੋਂ ਵੱਡਾ ਰਨ ਚੇਸ ਆ। ਤੇ ਰੁਕੋ ਰੁਕੋ, ਅਜੇ ਅਜੇ ਨਾ ਜਾਇਓ। ਸਭ ਤੋਂ ਲੋਐਸਟ ਸਕੋਰ ਡਿਫੈਂਡ ਕੀਤਾ ਤਾਂ ਉਹ ਵੀ ਪੰਜਾਬ ਕਿੰਗਸ ਨੇ ਕੀਤਾ। ਇੱਥੇ ਵੀ ਇਸੇ ਸਾਲ ਦੀ ਕਹਾਣੀ ਆ, ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਕਿੰਗਸ ਨੂੰ ਇੱਕ ਸੌ ਗਿਆਰਾਂ ਤੇ ਆਲ ਆਊਟ ਕਰ ਦਿੱਤਾ ਗਿਆ, ਤਾਂ ਉਹਨੂੰ ਡਿਫੈਂਡ ਕਰਦੇ ਹੋਏ ਪਚਾਨਵੇਂ ਸਕੋਰਾਂ ਤੇ ਢੇਰ ਕਰਤੀ ਸੀ ਕੇ ਕੇ ਆਰ। ਆ ਕਈ ਬਕਵਾਸ ਕਰੀ ਜਾਂਦੇ ਰਹਿੰਦੇ, ਬੋਲੀ ਜਾਂਦੇ ਰਹਿੰਦੇ ਆ। ਬਹੁਤੇ ਤਾਂ ਆਪਾਂ ਨੂੰ ਪਤਾ ਵੀ ਪੰਜਾਬ ਕਿੰਗਸ ਨੂੰ ਪਿਆਰ ਕਰਨ ਲਈ ਆ, ਪਰ ਕਈ ਵਿੱਚ ਵਿੱਚ ਬਕਵਾਸ ਕਰਦੇ ਆ, ਕਰੀ ਜਾਣ ਦੋ। ਆ ਕਈ ਤੇ ਮੂੰਹ ਬੰਨੀ ਫਿਰਦੇ ਆ, ਮੂੰਹ ਦਿਖਾਉਂਦੇ ਹੀ ਨਹੀਂ ਆਪਣਾ। ਉਹ ਪਹਿਲਾਂ ਚਪੇੜਾਂ ਚਪੂੜਾਂ ਖਾਧੀਆਂ ਨਾ ਕਈਆਂ ਤੋਂ ਕਿਤੇ ਇੰਸਟਾਗ੍ਰਾਮ ਤੇ, ਉਹਨਾਂ ਨੂੰ ਪਤਾ ਇਹ ਵੀ ਫਿਰਦੇ ਹੋਣੇ ਆ, ਉਹ ਪਛਾਣ ਨਾ ਲੈਣ ਕਿਤੇ। ਤੋ ਇਸ ਕਰਕੇ ਖਿੱਚ ਕੇ ਦੱਬ ਕੇ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਤੱਕ, ਹਰ ਇੱਕ ਹੇਟਰ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ।
अभी मजा आएगा ना भिड़ो।